ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸੰਗਤ ਜੀ, ਅੱਜ ਨਾ ਮੈਂ ਬਾਣੀ ਪੜ੍ਹ ਰਿਹਾ ਸੀ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ਬਦ ਸੀ ਇੱਕ ਪ੍ਰਭਾਤੀ ਰਾਗ ਦੇ ਵਿੱਚ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਪਾਪ ਕਰਹਿ ਪੰਚਾਂ ਕੇ ਵਸ ਰਹੇ, ਤੀਰਥ ਨਹਾਏ ਕਹੈ ਸਭ ਉਤਰੇ। ਮੈਂ ਪੜ੍ਹਦਾ ਪੜ੍ਹਦਾ ਇਸ ਪੰਕਤੀ ਤੇ ਰੁਕ ਗਿਆ। ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ ਮੈਂ ਜਦੋਂ ਉਹਨੂੰ ਵਿਚਾਰਿਆ, ਸਮਝਿਆ ਵੀ ਬੰਦਾ ਇਨਸਾਨ ਜਦੋਂ ਪਾਪ ਕਰਦਾ ਹੈ, ਪੰਚਾਂ ਦੇ ਵਸ ਪੈ ਕੇ ਕਰਦਾ ਹੈ। ਹੁਣ ਉਹ ਪੰਚ ਕਿਹੜੇ ਆ ਸਾਧ ਸੰਗਤ ਜੀ? ਪੰਜ। ਸੱਚੇ ਪਾਤਸ਼ਾਹ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਜਿਹੜੇ ਪੰਜ ਆ ਨਾ, ਜਦੋਂ ਅਸੀਂ ਕੋਈ ਵੀ ਪਾਪ ਕਮਾਉਣੇ ਆ, ਪਾਪ ਕਰਦੇ ਆ, ਤੇ ਇਹਨਾਂ ਪੰਜਾਂ ਦੇ ਅਸੀਂ ਵਸ ਪੈ ਜਾਂਦੇ ਆ। ਸਾਧ ਸੰਗਤ ਜੀ, ਹੈ ਸਾਡੇ ਅੰਦਰ ਹੀ ਇਹ ਚੀਜ਼ਾਂ ਸਾਰੀਆਂ, ਸਾਡੇ ਕੋਲ ਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਅਸੀਂ ਇਹਨਾਂ ਦੇ ਵਸ ਪੈ ਜਾਂਦੇ ਆ, ਤੇ ਇਹਨਾਂ ਦੇ ਵਸ ਪੈ ਕੇ ਫਿਰ ਪਾਪ ਕਰਦੇ ਆ। ਤੇ ਸੱਚੇ ਪਾਤਸ਼ਾਹ ਕਹਿੰਦੇ ਵੀ ਜਦੋਂ ਪਾਪ ਕਰਦਾ ਇਨਸਾਨ, ਫਿਰ ਉਹ ਚਾਹੁੰਦਾ ਵੀ ਮੈਂ ਹੁਣ ਪਾਪ ਕਰ ਲਿਆ, ਮੈਂ ਇਹਨੂੰ ਇਹ ਪਾਪ ਨੂੰ ਧੋਵਾਂ ਕਿਵੇਂ? ਫਿਰ ਉਹ ਕੀ ਕਰਦਾ ਹੈ? ਤੀਰਥ ਤੇ ਜਾਂਦਾ ਹੈ। ਤੀਰਥ ਭਾਵ ਕੋਈ ਵੀ ਤੀਰਥ ਤੇ ਚਲਾ ਜਾਵੇ, ਉੱਥੋਂ ਜਦੋਂ ਉਹ ਤੀਰਥ ਤੇ ਨਹਾਇਆ ਆਉਂਦਾ, ਤੀਰਥ ਤੇ ਜਾਇਆ ਆਉਂਦਾ ਤੇ ਕਹਿੰਦਾ ਵੀ ਜਿਹੜੇ ਮੇਰੇ ਪਾਪ ਕੀਤੇ ਸੀ ਉਹ ਉਤਰ ਗਏ। ਇਹ ਨਹੀਂ ਸਾਧ ਸੰਗਤ ਜੀ, ਐਦਾਂ ਨਹੀਂ ਸੱਚੇ ਪਾਤਸ਼ਾਹ ਕਹਿੰਦੇ ਵੀ ਤੂੰ ਤੇਰੇ ਮਨ ਨੇ ਸੋਚ ਲਿਆ ਅੰਦਰ, ਤੂੰ ਆਪ ਹੀ ਪਾਪ ਕਰ ਲਿਆ ਤੇ ਪਾਪ ਕਮਾ ਕੇ ਪੰਚਾਂ ਦੇ ਵਸ ਪੈ ਕੇ ਤੇ ਤੂੰ ਇਹ ਗੱਲ ਸਮਝ ਲਈ ਵੀ ਤੀਰਥ ਤੇ ਜਾ ਕੇ ਨਹਾਉਣ ਨਾਲ ਉਹ ਮੇਰਾ ਪਾਪ ਉਤਰ ਗਿਆ। ਕਿਉਂਕਿ ਇਹ ਪਾਪ ਸਾਡਾ ਮਨ ਕਰਦਾ ਹੈ ਸਾਧ ਸੰਗਤ ਜੀ, ਤੇ ਮਨ ਦੇ ਪਾਪਾਂ ਨੂੰ ਤੀਰਥਾਂ ਦਾ ਪਾਣੀ ਨਹੀਂ ਧੋ ਸਕਦਾ। ਸਤਿਗੁਰ ਦਾ ਬਚਨ ਹੈ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ, ਕਿਉਂਕਿ ਪਾਪ ਮਨ ਕਰਦਾ ਹੈ, ਮਨ ਦੇ ਪਾਪ ਬਾਹਰਲਾ ਨਹਾਤਾ ਹੋਇਆ ਤੀਰਥ ਤੇ ਜਾ ਕੇ ਐਦਾਂ ਧੋਤੇ ਨਹੀਂ ਜਾਣੇ। ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਤਾਂ ਤੂੰ ਭਾਵ ਜੇ ਤੂੰ ਇਹ ਪੰਜਾਂ ਦੇ ਵਸ ਪਵੇਂ ਹੀ ਨਾ, ਇਹ ਪੰਜ ਚੋਰ ਆ ਜਿਹੜੇ ਤੇਰੇ ਕੋਲ ਰਹਿੰਦੇ ਚੌਵੀ ਘੰਟੇ, ਤੈਨੂੰ ਲੁੱਟਦੇ ਆ, ਠੱਗਦੇ ਆ, ਤੇ ਤੂੰ ਇਹਨਾਂ ਦੇ ਵਸ ਵਿੱਚ ਪਵੇਂ ਹੀ ਨਾ, ਇਹਨਾਂ ਤੇ ਕੰਟਰੋਲ ਰੱਖੀ। ਇਹਨਾਂ ਤੇ ਕੰਟਰੋਲ ਕਰਨਾ ਹੈ, ਇਹਨਾਂ ਨੂੰ ਆਪਣੇ ਵਸ ਵਿੱਚ ਰੱਖਣਾ ਹੈ।
ਕਿੱਡਾ ਪਿਆਰਾ ਬਚਨ ਹੈ ਸੱਚੇ ਪਾਤਸ਼ਾਹ ਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ। ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ, ਵੀ ਤੂੰ ਇਹਨਾਂ ਨੂੰ ਕੰਟਰੋਲ ਵਿੱਚ ਰੱਖ, ਇਹਨਾਂ ਪੰਜਾਂ ਨੂੰ। ਜੇ ਇਹਨਾਂ ਨੂੰ ਕੰਟਰੋਲ ਵਿੱਚ ਰੱਖੇਗਾ ਨਾ, ਤੇ ਤੇਰੀ ਜ਼ਿੰਦਗੀ ਬੜੀ ਸੋਹਣੀ, ਤੇਰੀ ਸਵਰਗ ਬਣ ਜਾਣੀ ਹੈ। ਤੂੰ ਅੰਦਰਲੇ ਤੀਰਥ ਤੇ ਨਾ ਆਇਆ ਕਰ, ਆਪਦੇ ਅੰਦਰਲੇ ਤੀਰਥ ਤੇ। ਸੱਚੇ ਪਾਤਸ਼ਾਹ ਕਹਿੰਦੇ, ਇਹਨਾਂ ਪੰਜਾਂ ਦੇ ਵੱਸ ਵਿੱਚ ਨਾ ਪੈ। ਜੇ ਇਹਨਾਂ ਪੰਜਾਂ ਦੇ ਵੱਸ ਵਿੱਚ ਪਏਗਾ, ਫਿਰ ਪਾਪ ਕਰੇਗਾ। ਫਿਰ ਤੂੰ ਇਹ ਸੋਚ ਲੇਗਾ ਵੀ ਮੈਂ ਤੀਰਥ ਤੇ ਜਾ ਕੇ, ਹੁਣ ਤਾਂ ਮੈਂ ਤੀਰਥ ਤੇ ਜਾ ਆਇਆ, ਮੈਂ ਨਹਾ ਲਿਆ, ਹੁਣ ਮੇਰੇ ਪਾਪ ਉਤਰ ਗਏ। ਏਦਾਂ ਨਹੀਂ, ਏਦਾਂ ਨਹੀਂ ਹੋਣਾ ਸਾਧ। ਬੜਾ ਕਮਾਲ ਦਾ ਬਚਨ ਹੈ ਪ੍ਰਭਾਤੀ ਰਾਗ ਵਿੱਚ ਸੱਚੇ ਪਾਤਸ਼ਾਹ ਦਾ, ਤੇ ਬੜੀ ਸਾਨੂੰ ਸਮਝ ਦਿੰਦਾ। ਅਸੀਂ ਇਦਾਂ ਜੇ ਵਿਚਾਰ ਕੇ ਬਾਣੀ ਨੂੰ ਪੜ੍ਹਾਂਗੇ ਨਾ, ਸਮਝਾਂਗੇ ਬਾਣੀ ਨੂੰ, ਤੇ ਬੜੀ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।